ਦੇ ਅੰਦਰ ਬੀਤੀ ਰਾਤ ਜੋ ਬਰਸਾਤ ਪਈ ਆ, ਉਹਨੇ ਜ਼ਿਲ੍ਹਾ ਪ੍ਰਸ਼ਾਸਨ ਤੇ ਸਰਕਾਰ ਦੇ ਵਿਕਾਸ ਕੰਮਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਜਿੱਥੇ ਬਰਸਾਤ ਦਾ ਪਾਣੀ ਖੜਾ, ਉਸੇ ਸੀਵਰੇਜ ਦਾ। ਹਾਂਜੀ, ਕੀ ਕਹੋਗੇ?
ਮੈਂ ਕਹੂੰਗੀ ਤੁਹਾਡੇ Mansa 'ਚ ਇੱਥੇ ਪੁਲ ਥੱਲੇ ਜਿੰਨਾ ਪਾਣੀ ਖੜਾ, ਡੀਸੀ ਸਰ ਨੂੰ ਕਹੋ, ਕਮਿਸ਼ਨਰ ਨੂੰ ਵੀ ਪਤਾ ਹੈ, ਸਾਰੇ ਲੋਕਾਂ ਨੂੰ, ਸਰਪੰਚ ਨੂੰ ਪਤਾ ਹੈ, ਐਮਸੀ ਨੂੰ ਵੀ ਪਤਾ ਹੈ ਵੀ ਇੱਥੇ ਮੋਟਰ ਲਗਾ ਕੇ ਪਾਣੀ ਕੱਢ ਦਈਦਾ ਹੈ। ਸਰ, ਅਸੀਂ ਬਾਹਰ ਤੋਂ ਆਏ ਤਾਂ ਸਾਰੇ ਬੱਚੇ ਬਹੁਤ ਦੁਖੀ ਹੁੰਦੇ। ਗੱਡੀਆਂ ਨਹੀਂ
ਪੰਜਾਬ ਸਰਕਾਰ ਕਹਿੰਦੀ ਅਸੀਂ ਬੜਾ ਵਿਕਾਸ ਕੀਤਾ ਹੈਗਾ। ਜਿਵੇਂ
नहीं ਤੁਸੀਂ अ, मैं धन्यवाद करती हूँ हमारे पत्रकारों के लिए जो हमारे तक तो पहुंचे। परमेश्वर, मैं धन्यवाद करती हूँ इन लोगों को बुद्धि और ज्ञान दे ताकि यहाँ से ये सारा पानी निकल जाए, खड्डे में कोई बाइक से गिर जाए, कोई बच्चा गिर जाए, कोई हादसा हो जाए।
ਡੀਸੀ ਸਾਹਿਬ ਦੀ ਰਿਹਾਇਸ਼ ਵੀ ਇੱਥੇ ਆ, ਐਮਐਲਏ ਸਾਹਿਬ ਵੀ।
अच्छा, मैं डीसी सर से भी परमेश्वर मैं आगमन इनके लिए परमेश्वर आवेदन करती हूँ कि ये लोग आए और देखें, अपनी गाड़ियां निकालें और यहाँ से अपने शहर Mansa के अंदर जो जिनका परमेश्वर यहाँ रखा अपने चेयरमैन, वो आके अपने यहाँ से सारे लोगों को कह के जो जो कमेटी वाले होते हैं वो यहाँ मोटर लगाए और पानी पाइप लगा के बाहर निकाले, जहाँ सीवरेज नहीं है वहाँ सीवरेज करवाए। Thank you.
ਉੱਥੋਂ ਦਾ ਪ੍ਰਸ਼ਾਸਨ ਆ ਸੁੱਤਾ ਪਿਆ ਗਾ। ਇਸ ਕਰਕੇ ਅਸੀਂ ਅੱਜ ਕਿਸ਼ਤੀਆਂ ਸੱਦੀਆਂ ਨੇ ਇਹਨਾਂ ਨੂੰ ਵੀ ਜਾਗ ਆ ਜੇ ਆ। ਭਗਵੰਤ ਮਾਨ ਨੇ ਜਿਹੜੇ ਲੋਕਾਂ ਨਾਲ ਵਾਅਦੇ ਕਰੇ ਸੀ, ਉਹ ਜਿਹੜੇ ਲੰਗੜ ਵੀਰਾਂ ਨੂੰ ਬੇਨਤੀ ਕਰੀਏ ਵੀ ਐਮਰਜੈਂਸੀ ਹੁੰਦਾ ਤਾਂ ਭਗਵੰਤ ਮਾਨ ਦੀ ਫੋਟੋ ਦੇ ਉੱਤੇ ਬੈਠ ਕੇ ਲੰਘ ਜਾਓ। ਤਾਂ ਕਰਕੇ ਅੱਜ ਇਹਨਾਂ ਨੂੰ ਅਸੀਂ ਬਦਨਾਮੀ ਕਰਕੇ ਵਾਲੇ ਨੇ ਤੇ ਇਹਨਾਂ ਦਾ ਵਿਕਾਸ ਲੋਕਾਂ 'ਚ ਚਿਹਰਾ ਮੋਹਰਾ ਨੰਗਾ ਕੀਤਾ ਵਾ।
ਕੀ ਕਹੋਗੇ ਜੀ, ਬੜੀਆਂ ਗੱਲਾਂ ਹੁੰਦੀਆਂ ਨੇ ਕਿ ਬੜਾ ਵਿਕਾਸ ਹੋ ਰਿਹਾ ਹੈਗਾ, ਕਿੰਨਾ ਕੁ ਵਿਕਾਸ ਹੋ ਗਿਆ ਜਿਹੜਾ ਕਿਸ਼ਤੀਆਂ ਛੱਡਣ ਦੀ ਮਜਬੂਰੀ ਹੈ?
ਕੱਲੇ ਗੱਪਾਂ ਤੋਂ ਬਿਨਾਂ ਤੇ ਡਰਾਮਿਆਂ ਤੋਂ ਬਿਨਾਂ ਵਿਕਾਸ ਦੀਆਂ ਗੱਲਾਂ ਤਾਂ ਦੂਰ ਰਹਿ ਗਈਆਂ। ਜਿਹੜੇ ਅਸਲੀ ਰਸਤੇ ਹੈ Mansa ਸ਼ਹਿਰ ਤੇ ਜਾਂ ਬਰਨਾਲਾ ਚੰਡੀਗੜ੍ਹ ਨੂੰ ਜਾਣ ਵਾਲਾ ਰਸਤੇ ਹੈ, ਉਹ ਸਾਰੇ ਜਾਮ ਹੈ। ਜਿਹੜੀ ਮਰਜ਼ੀ ਗਲੀ ਦੇ ਵਿੱਚ Mansa 'ਚ ਵੜ ਜਾਓ, ਹਰੇਕ ਦੇ ਗੋਡੇ ਗੋਡੇ ਪਾਣੀ ਦਾ ਲੰਘਣ ਨੂੰ ਥਾਂ ਨਹੀਂ ਮਿਲੂਗਾ। ਕਿਸੇ ਵੀ ਰਾਹਗੀਰ ਦੇ ਪੈਰਾਂ ਦੇ ਵਿੱਚ ਜੁੱਤੇ ਨਹੀਂ ਹੋਣਗੇ, ਹੱਥ 'ਤੇ ਵਧੀਆ ਜੁੱਤੇ ਲੈ ਕੇ ਜਾ ਰਿਹਾ ਹੈ। ਪਰ ਇੱਥੋਂ ਦੀ ਜਿਹੜੀ ਮਾਨ ਸਰਕਾਰ ਹੈ, ਕੱਲੇ ਗੱਪਾਂ ਤੇ ਤੇ ਡਰਾਮਿਆਂ ਤੋਂ ਬਿਨਾਂ ਕੁਝ ਕਰ ਨਹੀਂ ਰਹੀ। ਲੋਕ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਚਿਹਰਾ ਮੋਹਰਾ ਨੰਗਾ ਕਰਕੇ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਇਹਨਾਂ ਤੋਂ ਜਵਾਬ ਪੁੱਛਣਗੇ ਵੀ ਤੁਹਾਡੇ ਵਿਕਾਸ ਕਰੇ ਹੋਏ ਕਿੱਥੇ।
ਜ਼ਿਲ੍ਹਾ ਪ੍ਰਸ਼ਾਸਨ ਦਾ ਬੜਾ, ਜਾਂ ਨਗਰ ਕੌਂਸਲ ਦੀ ਗੱਲ ਕੀਤੀ ਜਾਵੇ, ਕਹਿੰਦੇ ਬੜਾ ਵਿਕਾਸ ਹੋ ਰਿਹਾ।
ਅਸੀਂ ਤਾਂ ਅੱਜ ਤੱਕ ਦੇਖਿਆ ਨਹੀਂ, ਜਿੱਦਾਂ ਦੀ ਸਾਡੀ ਸੁਰਤ ਸੰਭਲੀ ਆ, ਅਸੀਂ ਤਾਂ ਆਹੀ ਹਾਲ ਦੇਖਦੇ ਆ। ਇਧਰੋਂ ਇੱਥੇ ਲੱਖ ਲੱਖ ਪਾਣੀ ਖੜਾ ਹੁੰਦਾ, ਬਾਰਿਸ਼ ਬਾਰਿਸ਼ ਪਟਿਆਲੇ ਪੈਂਦੀ ਹੁੰਦੀ ਆ, ਇੱਥੇ ਪਾਣੀ ਪਹਿਲਾਂ ਖੜ ਜਾਂਦਾ ਉਧਰੋਂ ਬੱਸ ਅੱਡੇ ਦੇ ਵਿੱਚ। ਪਰ ਅਸੀਂ ਇੱਥੋਂ ਦੇ ਐਮਐਲਏ ਦੇ ਬਿਆਨ ਸੁਣਦੇ ਰਹਿੰਦੇ ਆ, ਪੱਤਰਕਾਰਾਂ ਨੂੰ ਇਕੱਠੇ ਕਰ ਲੈਂਦਾ, ਉੱਥੇ ਕਾਨਫਰੰਸ ਕਰਦਾ ਵੀ ਅਸੀਂ ਇੰਨੇ ਕਰੋੜ ਮੰਗਾ ਲਿਆ ਜੀ, Mansa ਸ਼ਹਿਰ ਦੇ ਵਾਸਤੇ ਇੰਨੇ ਕਰੋੜ ਮੰਗਾ ਲਿਆ, ਪਰ ਬਗੈਰ ਲਿਫਾਫਿਆਂ ਤੋਂ ਤੇ ਗੱਪਾਂ ਤੋਂ ਬਿਨਾਂ ਇਹਨਾਂ ਨੇ ਅੱਜ ਤੱਕ Mansa ਸ਼ਹਿਰ ਨੂੰ ਕੁਝ ਵੀ ਨਹੀਂ ਦਿੱਤਾ।
ਫੋਨ ਕਰਕੇ ਮਾਰ ਲਓ।
ਕੀ ਕਹੋਗੇ ਇਸ ਕਰਕੇ?
ਲੰਬੇ ਸਮੇਂ ਤੋਂ ਲੋਕਾਂ ਦੀਆਂ ਮੁਸ਼ਕਲਾਂ ਨਹੀਂ, ਲੋਕਾਂ ਦੇ ਘਰਾਂ ਤੱਕ ਪਾਣੀ ਸੀਵਰੇਜ ਦਾ ਵੜਨਾ ਸ਼ੁਰੂ ਹੋ ਗਿਆ। ਇਹਦਾ ਆਪਾਂ ਇੱਕ ਜਗ੍ਹਾ ਖੜੇ ਹਾਂ, ਸ਼ਹਿਰ 'ਚ ਇਹੀ ਹਾਲ ਹੈ।
ਸਾਰੇ ਸ਼ਹਿਰ ਦਾ ਬੁਰਾ ਹਾਲ ਹੈ ਜੀ, ਭਾਵੇਂ ਉਹ ਕੋਈ ਤੁਸੀਂ ਦੇਖੋ ਡੀਸੀ ਦੀ ਰਿਹਾਇਸ਼ ਹੈ ਇੱਥੇ, ਉੱਥੇ ਵੀ ਬੁਰਾ ਹਾਲ ਹੈ, ਐਮਐਲਏ ਸਾਹਿਬ ਦੇ ਬਾਹਰ ਮੂਹਰੇ ਬੁਰਾ ਹਾਲ ਹੈ। ਜਦੋਂ ਪ੍ਰਸ਼ਾਸਨ ਦੇ ਬਾਹਰ ਮੂਹਰੇ, ਮਤਲਬ ਐਮਐਲਏ ਦੇ ਬਾਹਰ ਮੂਹਰੇ ਇੰਨਾ ਬੁਰਾ ਹਾਲ ਹੈ, ਤਾਂ ਆਮ ਲੋਕ ਇਹਨਾਂ ਤੋਂ ਕੋਈ ਉਮੀਦ ਨਹੀਂ ਕਰ ਸਕਦੇ। ਤਾਂ ਅਸੀਂ ਪਿਛਲੇ ਦਿਨੀ ਤੁਸੀਂ ਦੱਸਿਆ ਵੀ ਸਾਡੀ ਮੈਡਮ ਮੇਰੀ ਐਮਸੀ ਹੈ, ਅਸੀਂ ਪਿਛਲੇ ਦਿਨ ਇੱਕ ਇੱਕ ਸੌ ਵੀਹ ਦਿਨ ਧਰਨਾ ਲਾਇਆ ਕੱਲੇ ਸੀਵਰੇਜ ਦੇ ਮੁੱਦੇ ਤੇ, ਤੇ ਪਰ ਸਾਨੂੰ ਇੱਕ ਝਾਂਸਾ ਦੇ ਕੇ ਠਾਇਆ ਗਿਆ ਸੀ ਵੀ ਤੁਹਾਨੂੰ ਤਰਤਾਲੀ ਕਰੋੜ ਰੁਪਏ ਡੀਸੀ ਸਾਹਿਬ ਆਏ ਸੀ ਵੀ ਸੀਵਰੇਜ ਵਾਸਤੇ ਮਨਜ਼ੂਰ ਹੋ ਗਿਆ, ਪਰ ਉਹ ਸਮੱਸਿਆ ਜਿਹੜੀ ਜਿਉਂ ਦੀ ਤਿਉਂ ਹੀ ਹੈ। ਜਿਹੜਾ ਪਾਣੀ ਹੈ ਉਹ ਉਵੇਂ ਜਿਵੇਂ ਖੁੱਲ੍ਹੇਆਮ ਬਾਜ਼ਾਰਾਂ 'ਚ, ਗਲੀਆਂ 'ਚ, ਧਾਰਮਿਕ ਅਦਾਰਿਆਂ ਮੂਹਰੇ, ਵਿੱਦਿਅਕ ਅਦਾਰਿਆਂ ਮੂਹਰੇ, ਪ੍ਰਸ਼ਾਸਨ ਦੇ ਬਾਹਰ ਮੂਹਰੇ ਉਵੇਂ ਘੁੰਮ ਰਿਹਾ। ਲੋਕ ਪਰੇਸ਼ਾਨ ਹੋ ਰਹੇ ਨੇ। ਬੱਚੇ ਜਿਹੜੇ ਸਕੂਲਾਂ ਵਾਲੇ ਨੇ ਉਹ ਗੋਡੇ ਗੋਡੇ ਪਾਣੀ ਵਿੱਚ ਦੀ ਪੈਂਟਾਂ ਟੰਗ ਕੇ ਲੰਘਦੇ ਨੇ, ਆਮ ਰਾਹਗੀਰ ਜਿਹੜੇ ਹੈਗੇ ਨੇ ਉਹ ਪੈਂਟਾਂ ਟੰਗ ਕੇ ਲੰਘਦੇ ਨੇ, ਤੇ ਸਰਕਾਰ ਨਾਮ ਦੀ, ਪ੍ਰਸ਼ਾਸਨ ਨਾਮ ਦੀ ਇੱਥੇ ਕੋਈ ਚੀਜ਼ ਨਹੀਂ ਹੈਗੀ। ਲੋਕ ਬੜੇ ਦੁਖੀ ਨੇ।
ਉਹਦਾ ਕੁਛ ਉਹਦਾ ਕੁਝ ਦਿਨ ਪਹਿਲਾਂ ਐਮਐਲਏ ਸਾਹਿਬ ਦਾ ਵੀ ਇੱਕ ਬਿਆਨ ਆਇਆ ਗਾ, ਉਹ ਤੋਂ ਪਹਿਲਾਂ ਵੀ ਪੀਸੀ ਹੋਈ ਆ ਵੀ ਇੰਨੇ ਪੈਸੇ ਅਸੀਂ ਮਨਜ਼ੂਰ ਕਰਾ ਕੇ ਤੁਸੀਂ ਕਹਿੰਦੇ ਵਿਕਾਸ ਨਹੀਂ ਹੋ ਰਿਹਾ। ਦੂਜਾ ਐਮਐਲਏ ਸਾਹਿਬ ਇਹ ਵੀ ਕਹਿੰਦਾ ਕਿ ਰੌਲਾ ਪਾਉਣ ਲੱਗੇ ਨੂੰ ਜਿਹੜੀਆਂ ਮਸ਼ੀਨਾਂ ਹੈਗੀਆਂ ਨੇ, ਚਲਾਈਆਂ ਹੋਈਆਂ ਨੇ, ਕਿੱਥੇ ਨੇ ਉਹ?
ਹਾਂ, ਉਹ ਜਿਹੜੀਆਂ ਸੁਪਰ ਸੈਕਸ਼ਨ ਮਸ਼ੀਨਾਂ ਆਈਆਂ ਸੀਗੀਆਂ ਜੀ, ਉਹ ਇੱਕ ਸਾਲ ਪਹਿਲਾਂ ਜਦੋਂ ਅਸੀਂ ਧਰਨਾ ਲਾਇਆ ਸੀਗਾ, ਸਾਡੇ ਧਰਨੇ ਦੇ ਵੀਹ ਦਿਨ ਬਾਅਦ ਉਹ ਮਨਜ਼ੂਰ ਹੋ ਗਿਆ ਸੀ ਇੱਕ ਕਰੋੜ ਪੱਚੀ ਲੱਖ ਰੁਪਇਆ। ਇੱਧਰ ਲੱਗੀਆਂ, ਪਰ ਐਮਐਲਏ ਸਾਹਿਬ ਪਾਰਲੀਮੈਂਟ ਚ ਲੈ ਕੇ ਪਤਾ ਨਹੀਂ ਉਧਰਲੇ ਪਾਸੋਂ ਜ਼ਿਆਦਾ ਵੋਟਾਂ ਪੈਂਦੀਆਂ, ਇੱਧਰ ਲੋਕ ਨਹੀਂ ਰਹਿੰਦੇ, ਉਧਰਲੇ ਪਾਸੋਂ ਸਫਾਈ ਹੋ ਗਈ, ਪਰ ਇੱਧਰਲੇ ਪਾਸੇ ਜਦੋਂ ਕਿ ਉਹਨਾਂ ਨੇ ਮੇਰੇ ਖਿਆਲ ਦੇ ਵਿੱਚ ਨੱਬੇ ਕੁ ਦਿਨਾਂ ਦੇ ਵਿੱਚ ਸਫਾਈ ਕਰਨੀ ਸੀ, ਪਰ ਸੱਤ ਮਹੀਨੇ ਹੋ ਗਏ, ਅੱਠ ਮਹੀਨੇ, ਸੱਤ ਅੱਠ ਮਹੀਨਿਆਂ ਦੇ ਵਿੱਚ ਮਸ਼ੀਨਾਂ ਫੇਰ ਗਾਇਬ ਹੋ ਗਈਆਂ। ਉਹ ਉਵੇਂ ਦੀ ਉਵੇਂ ਸਮੱਸਿਆ ਖੜੀ ਆ, ਕਿਤੇ ਸਫਾਈ ਨਹੀਂ ਹੋ ਰਹੀ। ਤੁਸੀਂ ਵੀ ਦੇਖਦੇ ਹੋ, ਤੁਹਾਡੇ ਮਾਧਿਅਮ ਰਾਹੀਂ ਅਸੀਂ ਆਵਾਜ਼ ਪੰਜਾਬ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦੇ ਹਾਂ। ਠੀਕ ਹੈ, ਜਿਹੜੇ ਤਰਤਾਲੀ ਕਰੋੜ ਰੁਪਏ ਦੀ ਐਮਐਲਏ ਸਾਹਿਬ ਕੱਲੀ ਪੀਸੀ ਕਰਨ ਜਾਣਦੇ ਨੇ। ਪਹਿਲਾਂ ਜਦੋਂ ਸਾਡੇ ਤੋਂ ਪਹਿਲਾਂ ਵੌਇਸ ਆਫ Mansa ਨੇ ਧਰਨਾ ਲਾਇਆ ਸੀ, ਉਹਨਾਂ ਦਾ ਵੀ ਸੋਲਾਂ ਸਤਾਰਾਂ ਦਿਨ ਧਰਨਾ ਚੱਲਿਆ। ਉਹ ਧਰਨੇ ਦੇ ਵਿੱਚ ਉਦੋਂ ਇਲੈਕਸ਼ਨ ਚੱਲ ਰਹੀ ਸੀ ਪਾਰਲੀਮੈਂਟ ਦੀ, ਉਦੋਂ ਗੁਰਮੀਤ ਖੁੱਡੀਆਂ ਜਿਹੜੇ ਐਗਰੀਕਲਚਰ ਮੰਤਰੀ ਸੀਗੇ, ਮੌਕੇ ਤੇ ਉਮੀਦਵਾਰ ਵੀ ਸੀਗੇ ਪਾਰਲੀਮੈਂਟ ਦੇ, ਉਹ ਆਏ, ਉਹ ਇੱਥੇ ਐਲਾਨ ਕਰਕੇ ਗਏ ਵੀ ਅਸੀਂ ਤਰਤਾਲੀ ਕਰੋੜ ਰੁਪਏ Mansa ਨੂੰ ਦੇਵਾਂਗੇ, ਪਰ ਉਹਨਾਂ ਦਾ ਵੀ ਐਲਾਨ ਐਲਾਨ ਹੀ ਰਹਿ ਗਿਆ। ਪਰ ਅਸੀਂ ਧਰਨਾ ਲਾ ਲਿਆ, ਸਾਨੂੰ ਚੁਤਾਲੀ ਕਰੋੜ ਰੁਪਏ ਦਾ ਝਾਂਸਾ ਦਿੱਤਾ ਸਾਨੂੰ ਧਰਨੇ ਤੱਕ, ਪਰ ਉਹ ਵੀ ਐਲਾਨ ਨਹੀਂ ਰਹਿ ਗਿਆ। ਤਾਂ ਇਹ ਸਿਰਫ ਗੱਲਾਂ ਮਾਰਨ ਜਾਣਦੇ ਨੇ, ਗੱਪਾਂ ਦੀ ਸਰਕਾਰ ਹੈ। ਲੋਕਾਂ ਨੂੰ ਗੱਪ ਮਾਰ ਕੇ ਸੱਤਾ ਚ ਆਏ ਸੀ, ਇਹ ਬੇਤਜਰਬੇਕਾਰ ਲੋਕ ਨੇ, ਗੱਪ ਮਾਰ ਕੇ ਸੱਤਾ ਚ ਆਏ ਨੇ ਤੇ ਗੱਪ ਹੀ ਮਾਰਨ ਜਾਣਦੇ ਨੇ, ਗੱਪਾਂ ਨਾਲ ਲੋਕਾਂ ਨੂੰ ਫਿਰਾਉਂਦੇ ਆ।
ਲੋਕ ਤਾਂ ਸੋਸ਼ਲ ਮੀਡੀਆ ਤੇ ਵੀ ਲਿਖ ਰਹੇ ਆ ਕਿ ਤੇ ਪਤਾ ਇੱਥੇ ਆ ਕੇ ਪਾਣੀ ਬਾਹਰ ਖੜਾ ਕਰ ਦੂਜਾ ਕੀ
ਬੜਾ ਬੁਰਾ ਹਾਲ ਹੈ ਜੀ Mansa ਦਾ। ਇੱਕ ਮੂਹਰੇ ਖੜਾ ਆ ਡੀਸੀ ਦੀ ਰਾਜ ਦੇਖੀ ਜਾਂਦੇ, ਉੱਥੇ ਖੜਾ, ਮੇਨ ਬੱਸ ਸਟੈਂਡ ਚੌਂਕ ਅੱਡੇ ਵਿੱਚ ਦੇਖਿਆ ਚੌਂਕ ਉੱਥੇ ਖੜਾ, ਕਿਸੇ ਗੁਰਦੁਆਰੇ ਮੂਹਰੇ ਦੇਖ ਲਓ, ਕਿਸੇ ਮੰਦਰ ਮੂਹਰੇ ਦੇਖ ਲਓ, ਸਾਰੇ ਕਿਤੇ ਪਾਣੀ ਖੜਾ ਜੀ। ਲੋਕਾਂ ਦਾ ਬੜਾ ਬੁਰਾ ਹਾਲ ਹੈ ਜੀ, ਗੋਡੇ ਗੋਡੇ ਪਾਣੀ। ਅੱਜ ਤਾਂ ਬਾਰਿਸ਼ ਪੈ ਗਈ, ਬਿਨਾਂ ਬਾਰਿਸ਼ ਤੋਂ ਵੀ ਖੜਾ ਹੁੰਦਾ ਜੀ ਇਹ ਇੰਨੀ ਗਰਮੀ ਦੇ ਵਿੱਚ।
ਅੱਜ ਇਹ ਕਿਸ਼ਤੀਆਂ ਬਣਾਉਣ ਦਾ ਆਈਡੀਆ, ਤੁਸੀਂ ਕਿਸ਼ਤੀਆਂ ਕਿਉਂ?
ਇਹ ਭਗਵੰਤ ਮਾਨ ਦੀਆਂ ਜਿਹੜੀਆਂ ਸੀਐਮ ਸਾਹਿਬ ਦੀਆਂ ਫੋਟੋਆਂ ਲੱਗੀਆਂ ਸੀਗੀਆਂ ਜੀ, ਉਹ ਫੋਟੋਆਂ ਦੀਆਂ ਮਤਲਬ ਉੱਤੇ ਕਰਕੇ ਅਸੀਂ ਕਿਸ਼ਤੀਆਂ ਬਣਾ ਕੇ ਤੈਰੀਆਂ, ਤਾਂ ਕਿ ਥੋੜੀ ਬਹੁਤੀ ਸਰਕਾਰ ਨੂੰ ਸ਼ਰਮ ਆ ਸਕੇ, ਸਾਡੇ ਐਮਐਲਏ ਸਾਹਿਬ ਨੂੰ ਥੋੜੀ ਬਹੁਤੀ ਅਕਲ ਆ ਸਕੇ। ਯਾਰ ਲੋਕ ਇੰਨੇ ਜ਼ਿਆਦਾ ਦੁਖੀ ਨੇ, ਲੰਘਣ ਵਾਸਤੇ ਮਤਲਬ ਲੋਕ ਪਰੇਸ਼ਾਨ ਹੋ ਰਹੇ ਨੇ, ਲੋਕਾਂ ਦਾ ਜਿਉਣਾ ਜਿਹੜਾ ਹੈਗਾ ਦੁੱਭਰ ਹੋਇਆ ਹੋਇਆ, ਤਾਂ ਕਿਤੇ ਮਾੜੀ ਮੋਟੀ ਇਹਨਾਂ ਦੇ ਕੰਨ ਤੋਂ ਜੂੰ ਸਰਕ ਸਕੇ ਤੇ ਲੋਕਾਂ ਨੂੰ ਥੋੜੀ ਮੋਟੀ ਰਾਹਤ ਮਿਲ ਸਕੇ।
ਹਾਂ ਬਿਲਕੁਲ, ਤੁਸੀਂ ਦੇਖਿਆ ਜਿਹੜਾ ਸ਼ਹਿਰ ਦੇ ਲੋਕਾਂ ਵੱਲੋਂ ਤੇ ਕਿਸਾਨ ਜਥੇਬੰਦੀਆਂ ਆਗੂਆਂ ਵੱਲੋਂ ਆਪਣਾ ਰੋਸ ਜ਼ਾਹਰ ਕੀਤਾ ਗਿਆ। ਇੱਥੇ ਸੀਐਮ ਮਾਨ ਨੇ ਉਹ ਤੋਂ ਵੱਲੋਂ ਕਿਸ਼ਤੀਆਂ ਜਿਹੜੀਆਂ ਪਾਣੀ ਦੀ ਪੇਟ ਤੇ ਆਪਣਾ ਰੋਸ ਜ਼ਾਹਰ ਕੀਤਾ ਤਾਂ ਕਿ ਜੋ ਸ਼ਹਿਰ ਦੇ ਸੀਵਰੇਜ ਦੇ ਪਾਣੀ ਦੀ ਸਮੱਸਿਆ ਉਸਦਾ ਜਿਹੜਾ ਹੱਲ ਹੋ ਸਕੇ। ਕੈਮਰਾਮੈਨ ਨਿਖਿਲ ਦੇ ਨਾਲ ਅਮਰਜੀਤ ਸਿੰਘ, Punjab Tak, Mansa.